ਪੁਲਿਸ ਜ਼ਿਲ੍ਹਾ ਬਟਾਲਾ ਦੇ ਕਸਬਾ ਅਲੀਵਾਲ ਦੇ ਵਿੱਚ ਜਿਹੜਾ ਥਾਣਾ ਹੈ, ਉਹਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਪੁਲਿਸ ਥਾਣਾ ਘਣੀਏ ਕੇ ਬਾਂਗਰ। ਉੱਥੇ ਬੀਤੀ ਦੇਰ ਰਾਤ ਇੱਕ ਸੂਤਰਾਂ ਤੋਂ ਹਵਾਲੇ ਸੂਚਨਾ ਮਿਲਦੀ ਹੈ ਕਿ ਇੱਥੇ ਇਸ ਥਾਣੇ ਦੇ ਵਿੱਚ ਕੋਈ ਸ਼ੱਕੀ ਚੀਜ਼ ਜਿਹੜੀ ਆ ਬਾਹਰੋਂ ਕੁਝ ਨੌਜਵਾਨਾਂ ਨੇ ਜਾਂ ਬਾਹਰੋਂ ਕੁਝ ਸ਼ੱਕੀ ਲੋਕਾਂ ਨੇ ਅੰਦਰ ਸੁੱਟੀ ਹੈ ਔਰ ਉਹ ਚੀਜ਼ ਕੀ ਹੈ, ਉਹ ਸੂਤਰਾਂ ਦੇ ਹਵਾਲੇ ਹਜੇ ਤੱਕ ਇਹੀ ਹੈ ਕਿ ਕੋਈ ਚੀਜ਼ ਸੁੱਟੀ ਗਈ ਹੈ, ਜਿਹੜੀ ਉਸ ਵਸਤੂ ਨੂੰ ਜਿਹੜਾ ਇਸ ਪੁਲਿਸ ਥਾਣੇ ਦੀ ਟੀਮ ਵੱਲੋਂ, ਜਿਹੜਾ ਫੋਰੈਂਸਿਕ ਟੀਮ ਵੱਲੋਂ ਇੱਥੋਂ ਲਿਜਾਇਆ ਗਿਆ ਔਰ ਫੋਰੈਂਸਿਕ ਟੀਮ ਉਹਦੀ ਜਾਂਚ ਕਰ ਰਹੀ ਹੈ। ਲੇਕਿਨ ਹਜੇ ਤੱਕ ਉਸ ਮਾਮਲੇ ਦੇ ਵਿੱਚ ਕੋਈ ਵੀ ਪੁਲਿਸ ਅਧਿਕਾਰੀ ਇਸ ਮਾਮਲੇ ਦਾ ਖੁਲਾਸਾ ਨਹੀਂ ਕਰ ਰਿਹਾ ਕਿ ਉਹ ਸੁੱਟਣ ਵਾਲੇ ਕੌਣ ਨੇ ਜਾਂ ਉਹ ਕੀ ਵਸਤੂ ਸੀ। ਲੇਕਿਨ ਇੱਕ ਹੈਰਾਨਗੀ ਦਾ ਮਾਮਲਾ ਇਹ ਆਇਆ ਕਿ ਸੋਸ਼ਲ ਮੀਡੀਆ ਦੇ ਵਿੱਚ ਇੱਕ ਪੋਸਟ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਇੱਕ ਨਾਮੀ ਗੈਂਗਸਟਰ ਹੈਪੀ ਪੰਛੀਆਂ ਨਾਮ ਦਾ ਇੱਕ ਪੋਸਟ ਵਾਇਰਲ ਹੁੰਦੀ ਹੈ ਔਰ ਪੋਸਟ ਦੇ ਵਿੱਚ ਇਸ ਗੱਲ ਦੀ ਜ਼ਿੰਮੇਵਾਰੀ ਲਈ ਜਾਂਦੀ ਹੈ ਕਿ ਇਸ ਥਾਣੇ ਦੇ ਵਿੱਚ ਜਿਹੜੀ ਕੋਈ ਸ਼ੱਕੀ ਚੀਜ਼ ਸੁੱਟੀ ਗਈ ਹੈ, ਉਹ ਇੱਕ ਹੈਂਡ ਗ੍ਰਨੇਡ ਆ, ਉਹ ਪੋਸਟ ਵਿੱਚ ਲਿਖਿਆ। ਇਸ ਚੀਜ਼ ਦੀ ਪੁਸ਼ਟੀ ਨਾ ਤਾਂ jagbani ਕਰਦਾ, ਨਾ ਹੀ ਕੋਈ ਪੁਲਿਸ ਅਧਿਕਾਰੀ ਕਰ ਰਿਹਾ, ਲੇਕਿਨ ਉਹ ਸੋਸ਼ਲ ਮੀਡੀਆ ਤੇ ਪਈ ਹੋਈ ਪੋਸਟ ਆ ਜਿਹੜੀ ਵਾਇਰਲ ਹੋ ਰਹੀ ਹੈ। ਔਰ ਉਹਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਹੋਰਨਾਂ ਥਾਣਿਆਂ ਦੇ ਵਿੱਚ ਬਲਾਸਟ ਹੋਏ ਨੇ ਜਾਂ ਜਿਹੜੇ ਟਾਇਰ ਫਟਣ ਦੀ ਘਟਨਾ ਕੀਤੀ ਸਾਹਮਣੇ ਆਈ ਹੈ, ਉਹ ਟਾਇਰ ਨਹੀਂ ਫਟੇ, ਉਹ ਬਿਲਕੁਲ ਉਹਨਾਂ ਵੱਲੋਂ ਹੀ ਕੋਈ ਬਲਾਸਟ ਕੀਤੇ ਗਏ ਨੇ ਔਰ ਅੱਗੋਂ ਵੀ ਹੋਰ ਧਮਕੀਆਂ ਭਰਿਆ ਉਹ ਪੋਸਟ ਹੈ। ਹੁਣ ਪੁਲਿਸ ਅਧਿਕਾਰੀ ਕੀ ਇਸ ਮਾਮਲੇ ਦੇ ਵਿੱਚ ਖੁਲਾਸਾ ਕਰਦੇ ਨੇ? ਇਸ ਮਾਮਲੇ ਦੇ ਵਿੱਚ ਹਜੇ ਤੱਕ ਤਾਂ ਕੋਈ ਪੁਲਿਸ ਅਧਿਕਾਰੀ, ਆਪਾਂ ਥਾਣੇ ਦੇ ਵਿੱਚ ਖੜੇ ਆ ਔਰ ਥਾਣੇ ਦੇ ਇੰਚਾਰਜ ਜਿਹੜੇ SHO ਨੇ, ਉਹ ਵੀ ਇੱਥੇ ਮੌਜੂਦ ਨਹੀਂ ਹੈ ਔਰ ਜਿਹੜੇ ਪੁਲਿਸ ਮੁਲਾਜ਼ਮ ਇੱਥੇ ਮੌਜੂਦ ਨੇ, ਉਹਨਾਂ ਵੱਲੋਂ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਨਹੀਂ ਦੱਸੀ ਜਾ ਰਹੀ। ਇਹ ਜ਼ਰੂਰ ਆ ਕਿ ਜਦੋਂ ਇਸ ਥਾਣੇ ਦੇ ਵਿੱਚ ਪਹੁੰਚੇ ਆ ਤਾਂ cctv camera, ਜਿਹੜੇ ਪੁਲਿਸ ਥਾਣੇ ਦੇ cctv camera, ਉਹਨਾਂ ਨੂੰ ਖੰਗਾਲਿਆ ਜਾ ਰਿਹਾ ਸੀ ਔਰ ਉਹ ਤਸਵੀਰਾਂ ਜ਼ਰੂਰ ਸਾਹਮਣੇ ਆਈਆਂ ਕਿ cctv camera ਦੀ ਫੁਟੇਜ ਨੂੰ ਖੰਗਾਲਿਆ ਜਾ ਰਿਹਾ ਸੀ, ਦੇਰ ਰਾਤ ਦੀ ਫੁਟੇਜ ਨੂੰ। ਹੁਣ ਦੇਖਣਾ ਹੈ ਕਿ ਪੁਲਿਸ ਕਿਸ ਤਰੀਕੇ ਨਾਲ ਇਸ ਜਾਂਚ ਨੂੰ ਚੱਲ ਰਹੀ ਹੈ, ਕਿਉਂਕਿ ਇਹ ਵੀ ਸੂਤਰਾਂ ਦੇ ਹਵਾਲੇ ਹੈ ਕਿ ਇੱਥੋਂ ਜਿਹੜੀ ਵਸਤੂ ਅੰਦਰ ਸੁੱਟੀ ਗਈ ਸੀ, ਉਹ ਫੋਰੈਂਸਿਕ ਡਿਪਾਰਟਮੈਂਟ, ਜਿਹੜਾ ਫੋਰੈਂਸਿਕ ਪੁਲਿਸ ਦਾ ਡਿਪਾਰਟਮੈਂਟ ਆ, ਉਹਦੇ ਵੱਲੋਂ ਇੱਥੋਂ ਲਿਜਾਈ ਗਈ ਹੈ। ਇਹ ਵੀ ਇੱਕ ਸੂਚਨਾ ਜਿਹੜੀ ਸੂਤਰਾਂ ਦੇ ਹਵਾਲੇ ਮਿਲੀ ਹੈ। ਲੇਕਿਨ ਹੁਣ ਪੂਰਾ ਮਾਮਲੇ ਦਾ ਖੁਲਾਸਾ ਉਦੋਂ ਤੱਕ ਹੈ ਕਿ ਜਦੋਂ ਕੋਈ ਪੁਲਿਸ ਅਧਿਕਾਰੀ ਦੱਸਦਾ। ਲੇਕਿਨ ਇਹ ਜ਼ਰੂਰ ਹੈ ਕਿ ਇਸ ਸੋਸ਼ਲ ਮੀਡੀਆ ਤੇ ਪੋਸਟ ਪੈਣ ਤੋਂ ਬਾਅਦ ਜਾਂ ਇਹ cctv camera ਖੰਗਾਲਣ ਦੀ ਜਿਹੜੀ ਗੱਲ ਸਾਹਮਣੇ ਆਈ ਹੈ, ਜਿਹੜੀ ਤਸਵੀਰਾਂ ਦੇਖਣ ਨੂੰ ਮਿਲੀਆਂ, ਇਹ ਤੋਂ ਕੁਝ ਲੱਗ ਰਿਹਾ ਕਿ ਪੁਲਿਸ ਜਿਹੜੀ ਹੈ ਉਹ ਜਾਂਚ ਵਿੱਚ ਜੁਟੀ ਹੋਈ ਹੈ। ਇਹ ਮਾਮਲਾ ਕੀ ਹੈ, ਇਹ ਆਉਣ ਵਾਲੇ ਕੁਝ ਦੇਰ ਤੱਕ ਸਾਹਮਣੇ ਆਊਗਾ ਜਦੋਂ ਕੋਈ ਪੁਲਿਸ ਅਧਿਕਾਰੀ ਇਸ ਬਾਰੇ ਕੋਈ ਖੁਲਾਸਾ ਕਰਦਾ। ਲੇਕਿਨ ਇਹ ਜ਼ਰੂਰ ਹੈ ਕਿ ਇਹ ਮਾਮਲੇ ਦੇ ਵਿੱਚ ਪੁਲਿਸ ਜਿਹੜੀ ਹੈ ਉਹ ਜਾਂਚ ਵਿੱਚ ਜੁਟੀ ਹੋਈ ਹੈ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ ਤੋਂ।